ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Akaal Channel ਅੱਜ ਬੜੀ ਦੇਰਾਂ ਤੋਂ ਅਸੀਂ ਐਡਵਰਟਾਈਜ਼ ਕਰਦੇ ਹਾਂ ਟੈਲੀਵਿਜ਼ਨ ਦੇ ਉੱਪਰ ਕਿ ਤਿੰਨ ਚਾਰ ਮਹੀਨੇ ਪਏ ਨੇ, ਗਿਆਰਾਂ ਅਪ੍ਰੈਲ ਅੱਜ ਏਅਰਪੋਰਟ ਤੇ ਖੜ੍ਹੇ ਹਾਂ। ਜਿੱਦਾਂ ਜਿੱਦਾਂ ਅਸੀਂ ਸ਼ੋਅ ਕਰਦੇ ਸੀ, ਜੋ ਜੋ ਤੁਹਾਨੂੰ ਵਾਅਦਾ ਕੀਤਾ ਸੀਗਾ ਕਿ ਅਸੀਂ ਇੱਥੇ ਇੰਨੇ ਵਜੇ ਇਕੱਠੇ ਹੋਵਾਂਗੇ, ਸੈਪਰੇਟ ਚੈੱਕ ਇਨ ਹੋਏਗੀ, ਹਰ ਤਰ੍ਹਾਂ ਦਾ ਇੰਤਜ਼ਾਮ ਕੀਤਾ ਗਿਆ। ਕੋਚ ਵੀ ਪਹੁੰਚ ਗਏ ਬਰਮਿੰਘਮ ਤੋਂ ਤੇ ਤੁਸੀਂ ਦੇਖਦੇ ਹੋ ਕਿ ਜਦੋਂ ਚੈੱਕ ਇਨ ਹੋ ਰਿਹਾ, ਉਹ ਵੀ ਸੈਪਰੇਟ ਹੋ ਰਿਹਾ, ਸੈਪਰੇਟ ਕਾਊਂਟਰ ਹੈਗਾ। ਬਾਕੀ ਇੱਥੇ ਹੁਣ ਬਾਅਦ 'ਚ ਆਣ ਕੇ ਚੈੱਕ ਇਨ ਕਰਕੇ ਅੰਦਰ ਜਾਣ ਤੋਂ ਪਹਿਲਾਂ ਪਾਣੀ ਵਗੈਰਾ, ਚਾਹ ਤੇ ਸੈਂਡਵਿਚ ਵਗੈਰਾ ਆਰਗੇਨਾਈਜ਼ ਕੀਤੀ ਹੈ ਕੁਲਚਾ ਐਕਸਪ੍ਰੈਸ, ਉਹਨਾਂ ਨਾਲ ਵੀ ਤੁਸੀਂ ਗੱਲ ਕਰਦੇ ਹਾਂ। ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਆਪਣਾ ਪ੍ਰੋਮਿਸ ਕਰਦੇ ਸੀ ਤੁਹਾਨੂੰ, ਸਾਡੀ ਸਾਰੀ ਯਾਤਰਾ ਜਿੱਥੇ ਵੀ ਜਾਵਾਂਗੇ ਹਰ ਜਗ੍ਹਾ ਤੇ ਤੁਹਾਨੂੰ ਰਿਪੋਰਟ ਭੇਜਦੇ ਰਵਾਂਗੇ ਤਾਂ ਕਿ ਤੁਹਾਨੂੰ ਪਤਾ ਲੱਗੇ ਜੋ ਵੀ Akaal Channel ਕਹਿੰਦੀ ਰਹੀ ਹੈ ਉਹ ਆਪਣੇ ਵਾਅਦੇ ਤੇ ਉਤਰੇ ਕਿ ਨਹੀਂ ਉਤਰੇ ਹੈਗੇ ਨੇ। ਟਿਊਨ ਕਰੋ, ਹਮੇਸ਼ਾ ਪ੍ਰੋਗਰਾਮ ਦੇਖਦੇ ਰਹੋ, ਸਪੋਰਟ ਕਰੋ Akaal Channel ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਨੇ ਬੜੀ ਅਪਾਰ ਬਖਸ਼ਿਸ਼ ਕੀਤੀ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਬੜਾ ਖੁਸ਼ੀਆਂ ਭਰਿਆ ਸਮਾਂ ਜੀ। Akaal Channel ਦੇ ਵੱਲੋਂ ਜੋ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਜੀ, ਗੁਰਦੁਆਰਾ ਪੰਜਾ ਸਾਹਿਬ ਜੀ, ਗੁਰਦੁਆਰਾ ਕਰਤਾਰਪੁਰ ਸਾਹਿਬ ਜੀ, ਲਾਹੌਰ ਦੇ ਗੁਰਦੁਆਰੇ ਅਤੇ ਹੋਰ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨਾਂ ਨੂੰ ਜੋ ਸੰਗਤਾਂ ਜਾ ਰਹੀਆਂ ਨੇ, ਤੇ ਸੰਗਤਾਂ ਬਰਮਿੰਘਮ ਸਟੂਡੀਓ ਤੋਂ ਚੱਲ ਕੇ ਤੇ ਲੰਡਨ ਦੀਆਂ ਸੰਗਤਾਂ ਇਹ ਹੀਥਰੋ ਏਅਰਪੋਰਟ ਤੇ ਪਹੁੰਚ ਗਈਆਂ ਨੇ ਜੀ। ਤੇ ਇੱਥੇ ਪ੍ਰਬੰਧ ਕੀਤਾ ਗਿਆ ਜੀ ਸੰਗਤਾਂ ਦੇ ਛਕਣ ਦੇ ਵਾਸਤੇ। ਸਾਧ ਸੰਗਤ ਜੀ, ਚਾਹ ਦਾ ਪ੍ਰਬੰਧ ਹੈ ਜੀ, ਨਾਲ ਸਮੋਸੇ ਜਿਹੜੇ ਨੇ ਸੰਗਤਾਂ ਛਕ ਰਹੀਆਂ ਨੇ ਤੇ ਸੰਗਤਾਂ ਦੇ ਅੰਦਰ ਬੜੀ ਖੁਸ਼ੀ ਹੈ ਜੀ, ਬੜੀ ਖੁਸ਼ੀ ਦੀ ਲਹਿਰ ਹੈ। ਸਮਾਨ ਸਾਰਿਆਂ ਦਾ ਜਮ੍ਹਾਂ ਹੋ ਗਿਆ ਹੈ। ਭੈਣ ਜੀ ਹੋਰਾਂ ਨੂੰ ਫਤਿਹ ਬੁਲਾਉਂਦੇ ਹਾਂ ਤੇ ਵਿਚਾਰ ਲੈਂਦੇ ਹਾਂ ਕਿਸ ਤਰ੍ਹਾਂ ਲੱਗ ਰਿਹਾ ਜੀ।
ਵਾਹਿ ਖਾਲਸਾ, ਵਾਹਿਗੁਰੂ ਫਤਿਹ ਜੀ। ਬਹੁਤ ਵਧੀਆ ਲੱਗਦਾ ਜੀ, ਤੁਸੀਂ ਸਾਨੂੰ ਨਨਕਾਣਾ ਸਾਹਿਬ ਦਿਖਾਇਆ, ਅਸੀਂ ਬਹੁਤ ਖੁਸ਼ ਹਾਂ ਬਹੁਤੇ।
ਜੀ ਵਾਹ ਜੀ ਵਾਹ। ਤੇ ਇੱਧਰ ਸਾਡੇ ਭੈਣ ਜੀ ਹੈਗੇ ਨੇ ਜੀ। ਵਾਹਿਗੁਰੂ ਜੀ ਖਾਲਸਾ ਜੀ ਫਤਿਹ। ਭੈਣ ਜੀ, ਕਿਸ ਤਰ੍ਹਾਂ ਲੱਗ ਰਿਹਾ ਹੈ?
ਬਹੁਤ ਹੀ ਵਧੀਆ ਲੱਗ ਰਿਹਾ ਵੀਰ ਜੀ, ਬਹੁਤ ਹੀ ਵਧੀਆ ਲੱਗ ਰਿਹਾ।
ਇਹ ਪਹਿ- ਪਹਿਲੀ ਵਾਰੀ ਜਾ ਰਹੇ ਹੋ?
ਹਾਂਜੀ, ਪਹਿਲੀ ਵਾਰੀ ਜਾ ਰਹੀ ਹਾਂ।
ਵਾਹ ਜੀ ਵਾਹ ਜੀ ਵਾਹ। ਤੇ ਕੋਈ ਮੁਸ਼ਕਲ ਤਾਂ ਨਹੀਂ ਆਈ ਸਵੇਰ ਦੀ ਹੁਣ ਤੱਕ?
ਹਾਂਜੀ, ਕੋਈ ਮੁਸ਼ਕਿਲ ਨਹੀਂ ਆਈ ਬਾਬੇ ਨਾਨਕ ਦੀ ਕਿਰਪਾ ਨਾਲ।
ਅੱਛਾ ਜੀ, ਅੱਛਾ।
ਹਾਂਜੀ।
ਸੋ ਸਾਧ ਸੰਗਤ ਜੀ, ਆਓ ਆਪਾਂ ਇੱਧਰ ਵੀ ਬਾਕੀ ਸੰਗਤਾਂ ਨੂੰ ਵੀ ਮਿਲਦੇ ਆ, ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਵਾਹਿਗੁਰੂ ਜੀ ਲੱਗ ਰਿਹਾ?
ਬਹੁਤ ਸੋਹਣਾ ਲੱਗਦਾ, ਅਸੀਂ ਤਾਂ ਬਹੁਤ ਖੁਸ਼ ਹਾਂ ਜਾਣ ਚ।
ਵਾਹ ਜੀ ਵਾਹ ਜੀ ਵਾਹ।
ਆਪਣੇ ਹਾਂ, ਬਹੁਤ ਦਰਸ਼ਨ ਕਰੀਏ ਜਾ ਕੇ ਗੁਰੂਆਂ ਦੇ ਬਸ ਜੀ।
ਤੇ ਇਹ ਜੀ, ਤੇ ਭੈਣ ਜੀ ਚਾਹ ਪੀਤੀ ਤੁਸੀਂ ਜੀ?
ਹਾਂਜੀ, ਪੀ ਲਈ।
ਨਾਲ ਕੁਝ ਖਾਧਾ ਵੀ ਹੈ ਜੀ?
ਸਮੋਸਾ ਖਾ ਲਿਆ। ਹਾਂਜੀ।
ਵਾਹ ਜੀ ਵਾਹ, ਵੈਰੀ ਗੁੱਡ, ਠੀਕ ਹੈ। ਸੋ ਸੰਗਤਾਂ ਜਿਹੜੀਆਂ ਨੇ, ਇੱਧਰ ਸਾਡੇ ਭਾਜੀ ਹੋਰੀ ਖੜੇ ਨੇ ਤੇ ਭਾਜੀ ਹੋਰਾਂ ਦੇ ਵਿਚਾਰ ਲੈਣੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਜੀ, ਕਿਵੇਂ ਲੱਗ ਰਿਹਾ ਮਹਾਰਾਜ ਜੀ?
ਬਹੁਤ ਵਧੀਆ ਲੱਗ ਰਿਹਾ ਜੀ, ਤੁਹਾਡਾ ਪ੍ਰਬੰਧ ਬਹੁਤ ਵਧੀਆ ਆ। ਸਵੇਰੇ ਆਉਂਦਿਆਂ ਨੂੰ ਸਵਾਗਤ ਹੋਇਆ, ਹੁਣ ਤੁਸੀਂ ਚਾਹ ਪਾਣੀ ਦਾ ਪ੍ਰਬੰਧ ਕੀਤਾ ਆ।
ਇਹ ਵਾਹ ਜੀ ਵਾਹ। ਬਸ ਜੀ ਤੁਹਾਡਾ ਸਵਾਗਤ ਹੀ ਕਰਨਾ ਸੀ ਬਾਰਾਂ ਦਿਨ, ਜਿੱਥੇ ਵੀ ਜਾਓਗੇ ਫੁੱਲਾਂ ਦੇ ਹਾਰ ਤੇ ਸਰਪਾਓ ਤੇ ਸਾਰਾ ਕੁਝ।
ਬਹੁਤ ਬਹੁਤ ਧੰਨਵਾਦ ਤੁਹਾਡਾ, ਬੜੇ ਆਨੰਦ ਹੈ। ਨਹੀਂ, ਜਿੱਦਣ ਤੋਂ ਜਿੱਦਣ ਤੋਂ ਤੁਹਾਡੇ ਨਾਲ ਪੇਪਰ ਵਰਕ ਹੋ ਰਿਹਾ ਸਾਰਾ, ਸਭ ਕੁਝ ਟਾਈਮ ਦੇ ਨਾਲ, ਸਾਰਾ ਪ੍ਰਬੰਧ ਬਹੁਤ ਵਧੀਆ।
ਹਾਂਜੀ ਹਾਂਜੀ, ਜੀ ਜੀ, ਵਾਹ ਜੀ ਵਾਹ ਜੀ, ਗੁਰੂ ਸਾਹਿਬ ਕਿਰਪਾ ਕਰਨ ਜੀ।
ਰਵੀ ਸਾਹਿਬ ਦੇ ਵੀ ਦਰਸ਼ਨ ਹੋ ਗਏ, ਤੁਹਾਡੇ ਵੀ ਹੋ ਗਏ। ਹਾਂ।
ਹਾਂਜੀ ਵੀਰ ਜੀ, ਵਾਹ
ਬਹੁਤ ਬਹੁਤ ਵਧੀਆ ਜੀ, ਪਹਿਲੀ ਵਾਰ ਚੱਲੇ ਹਾਂ ਵੈਸੇ ਵੀ ਤੇ ਵੈਰੀ ਨਾਈਸ।
ਜੀ।
ਜਦੋਂ ਦਾ ਤੁਹਾਡੇ ਨਾਲ ਬੁੱਕ ਕੀਤਾ ਜਾਣੀ ਪਹਿਲਾਂ ਹੀ ਸੀਗਾ ਵੀ ਇਹਨੇ ਸਾਰਾ ਕੁਝ ਠੀਕ ਹੀ ਕਰਨਗੇ, ਤਾਂ ਵੈਰੀ ਨਾਈਸ ਪ੍ਰੋਗਰਾਮ ਜੇ ਕਿ ਨਹੀਂ।
ਸੋ ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਵਾਹ, ਬਹੁਤ thank you very much.
ਸੋ Guru Sahib ji ਕਿਰਪਾ ਕਰਨ। ਇੱਧਰ ਸਾਡੀਆਂ ਭੈਣਾਂ ਵੀ ਨੇ ਜੀ, ਫਤਿਹ ਬੁਲਾਉਂਦੇ ਆ ਜੀ।
ਹਾਂਜੀ ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਖਾਲਸਾ ਜੀ। ਕਿਸ ਤਰ੍ਹਾਂ ਲੱਗ ਰਿਹਾ ਭੈਣ ਜੀ?
ਬਹੁਤ ਸੋਹਣਾ ਲੱਗ ਰਿਹਾ, ਵੈਰੀ ਨਾਈਸ।
ਜੀ ਹਾਂ,
ਫਸਟ ਟਾਈਮ ਚੱਲੇ ਆ ਪਰ ਵੈਰੀ ਗੁੱਡ।
ਹਾਂਜੀ, ਬਹੁਤ ਵਧੀਆ।
ਵਾਹਿਗੁਰੂ, ਠੀਕ ਹੈ। ਹਾਂਜੀ ਵੀਰ ਜੀ, ਕਿਸ ਤਰ੍ਹਾਂ?
ਪਹਿਲੀ ਪਹਿਲਾ ਟ੍ਰਿਪ ਆ ਸਾਡਾ, ਅਸੀਂ ਇੰਜੋਏ ਕਰਾਂਗੇ ਜਾ ਕੇ।
ਜੀ, ਠੀਕ ਹੈ
ਸਾਨੂੰ ਕੰਪਨੀ ਚੰਗੀ ਮਿਲ ਗਈ ਹੈ, ਚੰਗੀ ਸੇਵਾ ਹੋ ਰਹੀ ਹੈ।
ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ।
Very nice.
ਇਹ ਇਹ ਸਾਡੇ ਭਾਜੀ ਹੈਗੇ ਨੇ ਗੁਰਦੁਆਰਾ ਬੇਬੇ ਨਾਨਕੀ ਤੋਂ, ਤੇ ਇਹਨਾਂ ਨਾਲ ਗੱਲਬਾਤ ਕਰਦੇ ਆ ਵੀਰ ਪ੍ਰੀਤਮ ਸਿੰਘ ਜੀ। ਹਾਂਜੀ, ਕਿਸ ਤਰ੍ਹਾਂ ਲੱਗ ਰਿਹਾ ਵੀਰ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਤੁਹਾਡਾ ਬਹੁਤ ਵਧੀਆ ਇੰਤਜ਼ਾਮ ਕੀਤਾ।
ਵਧੀਆ, ਵਾਹ ਜੀ
Didn't expect that, but it's very nice.
ਜੀ। ਸੰਗਤਾਂ ਜਿਹੜੀਆਂ ਨੇ ਇਹ ਸ੍ਰੀ ਨਨਕਾਣਾ ਸਾਹਿਬ, ਗੁਰਦੁਆਰਾ ਪੰਜਾ ਸਾਹਿਬ ਤੇ ਲਾਹੌਰ ਦੇ ਗੁਰਦੁਆਰੇ ਤੇ ਸਿਆਲਕੋਟ ਤੇ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਨੂੰ ਜਾ ਰਹੀਆਂ। Akaal Channel ਦੇ ਵੱਲੋਂ ਬੜਾ ਵੱਡਾ ਮਹਾਨ ਉਪਰਾਲਾ। ਇਸ ਵੇਲੇ ਅਸੀਂ ਹੈਗੇ ਜੀ ਹੀਥਰੋ ਏਅਰਪੋਰਟ ਤੇ, ਤੇ ਸੰਗਤਾਂ ਦੇ ਦੇਖੋ ਜੀ ਗਲਾਸ ਸੰਗਤਾਂ ਦੇ ਹੱਥ ਵਿੱਚ ਨੇ, ਸਮੋਸੇ ਸੰਗਤਾਂ ਨੇ ਖਾ ਲਏ ਨੇ। ਤੇ ਹੁਣ ਭੈਣ ਜੀ ਹੋਰਾਂ ਨੂੰ ਪੁੱਛਦੇ ਆ ਵੀ ਕਿਸ ਤਰ੍ਹਾਂ ਲੱਗ ਰਿਹਾ ਜੀ। ਭੈਣ ਜੀ, ਵਾਹਿਗੁਰੂ ਜੀ ਖਾਲਸਾ ਜੀ।
ਹਾਂਜੀ, ਸਾਨੂੰ ਬਹੁਤ ਅੱਛਾ ਲੱਗ ਰਿਹਾ ਤੇ ਅਸੀਂ ਨਾ we are looking forward to, ਹਾਂਜੀ ਹਾਂਜੀ, ਵੀ ਆਰ ਲੁਕਿੰਗ ਫੋਰਵਰਡ.
Thank you ਭੈਣ ਜੀ, thank you. ਤੇ ਜੀ ਭੈਣ ਜੀ, ਸਵੇਰ ਦਾ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਹਾਂਜੀ, ਬਹੁਤ ਅੱਛਾ ਲੱਗਦਾ ਵੀਰ, ਬਸ ਬਾਬਾ ਜੀ ਨੇ ਕਰਮਾਂ 'ਚ ਕੀਤਾ, ਮੇਰੇ ਹਸਬੰਡ ਦੇ ਕਰਮਾਂ 'ਚ ਨਹੀਂ ਕੀਤਾ।
ਜੀ ਜੀ,
ਉਹ ਵੀ ਚਾਹੁੰਦੇ ਸੀ ਆਉਣਾ, ਪਰ ਉਹਨਾਂ ਨੂੰ ਰੱਬ ਪਹਿਲਾਂ ਹੀ ਲੈ ਗਿਆ।
ਅੱਛਾ। ਸਾਧ ਸੰਗਤ ਜੀ, ਬਿਨ ਭਾਗਾਂ ਦਰਸ਼ਨ ਨਾ ਥੀਐ, ਬਿਨਾਂ ਭਾਗਾਂ ਤੋਂ ਦਰਸ਼ਨ ਨਹੀਂ ਹੁੰਦੇ। ਪਤਾ ਨਹੀਂ ਕਦੋਂ ਕਿਸੇ ਨੂੰ ਸੱਦਾ ਆ ਜਾਂਦਾ। ਭੈਣ ਜੀ ਹੋਰੀ ਦੱਸਿਆ ਕਿ ਇਹਨਾਂ ਦੇ ਹਸਬੈਂਡ, ਇਹਨਾਂ ਦੇ ਪਤੀ ਜਿਹੜੇ ਨੇ, ਉਹ ਯਾਤਰਾ ਤੋਂ ਪਹਿਲਾਂ ਹੀ ਅਕਾਲ ਚਲਾਣਾ ਕਰ ਗਏ ਨੇ। ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਸੋ ਭੈਣ ਜੀ ਹੋਰਾਂ ਨੂੰ ਪੁੱਛਦੇ ਆ। ਭੈਣ ਜੀ, ਹਾਂਜੀ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕਿਸ ਤਰ੍ਹਾਂ ਲੱਗ ਰਿਹਾ ਭੈਣ ਜੀ?
ਠੀਕ ਹੈ, ਠੀਕ ਠੀਕ ਲੱਗਦਾ, ਬਹੁਤ ਵਧੀਆ।
ਚਾਹ ਚਾਹ ਪੀ ਲਈ? ਚਾਹ ਪੀ ਲਈ ਜੀ?
ਹਾਂ, ਬੜੀ ਸਵਾਦ ਸੀਗੀ।
ਤੇ ਸਮੋਸਾ ਖਾਧਾ ਨਾਲ ਕਿ ਨਹੀਂ?
ਹਾਂਜੀ, ਬਹੁਤ ਸਵਾਦ ਸੀ।
ਬਹੁਤ ਸਵਾਦ ਹੋਈ ਹੈ ਜੀ। ਗੁਰੂ ਸਾਹਿਬ ਜੀ ਕਿਰਪਾ ਕਰਨ ਜੀ।
ਹਾਂਜੀ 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 ਹਾਂਜੀ।
ਸੋ ਸਾਧ ਸੰਗਤ ਜੀ, ਇਸੇ ਕਰਕੇ ਕਹਿੰਦੇ ਆ ਵੀ ਦੇਰੀ ਨਹੀਂ ਕਰਨੀ ਚਾਹੀਦੀ। ਜਿਨ੍ਹਾਂ ਨੇ ਅਜੇ ਤੱਕ ਦਰਸ਼ਨ ਨਹੀਂ ਕੀਤੇ, ਜ਼ਰੂਰ ਦਰਸ਼ਨ ਕਰੋ। ਲਾਈਫ ਦਾ ਕੋਈ ਪਤਾ ਨਹੀਂ, ਸਮੇਂ ਦਾ ਕਦੋਂ ਕੋਈ ਪਤਾ ਨਹੀਂ ਵੀ ਕਦੋਂ ਲਾਈਫ the and ਹੋ ਜਾਣਾ। ਇਸ ਕਰਕੇ ਜ਼ਰੂਰ ਦਰਸ਼ਨ ਕਰੋ। ਇਹ ਬੜੀ ਖੁਸ਼ੀ ਹੋਈ ਹੈ ਕਿ ਸਾਡੇ ਪਿਆਰੇ ਵੀਰ ਜੀ, ਦੇਖੋ ਕਿੰਨੀ ਇਹਨਾਂ ਦੇ ਅੰਦਰ ਭਾਵਨਾ ਵੀ ਸੰਗਤ ਗੁਰੂ ਦਾ ਰੂਪ ਹੈ। ਵੀ ਇਹ ਕੁਲਚਾ ਐਕਸਪ੍ਰੈਸ ਵਾਲੇ ਜਿਹੜੇ ਹੈਗੇ ਨੇ, ਕੁਲਚਾ ਐਕਸਪ੍ਰੈਸ ਵਾਲੇ ਸੰਗਤਾਂ ਦੀ ਸੇਵਾ ਕਰ ਰਹੇ ਨੇ ਚਾਹ ਦੇ ਨਾਲ ਤੇ ਸਮੋਸਿਆਂ ਦੇ ਨਾਲ। ਅਸੀਂ ਇਹਨਾਂ ਦੀ ਵੀ ਚੜ੍ਹਦੀ ਕਲਾ ਦੇ ਲਈ ਅਰਦਾਸ ਬੇਨਤੀ ਕਰਦੇ ਹਾਂ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਇਹਨਾਂ ਦੀ ਸੇਵਾ ਥਾਏ ਪਾਉਣ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਕਿਉਂਕਿ ਸੰਗਤ ਦੇ ਵਿੱਚ ਗੁਰੂ ਵਸਦਾ, ਸੰਗਤ ਦੇ ਵਿੱਚ ਪਰਮਾਤਮਾ ਵਸਦਾ। ਇਹ ਗੁਰੂ ਨਾਨਕ ਦੀ ਹੀ ਸੇਵਾ ਕਰ ਰਹੇ ਹਨ, ਗੁਰੂ ਨਾਨਕ ਦੀਆਂ ਖੁਸ਼ੀਆਂ ਲੈ ਰਹੇ ਨੇ। ਤੇ ਵੀਰ ਜੀ, ਕਿਸ ਤਰ੍ਹਾਂ ਲੱਗ ਰਿਹਾ ਸੇਵਾ ਕਰਕੇ?
ਅ, ਬਹੁਤ ਵਧੀਆ ਲੱਗ ਰਿਹਾ ਤੇ ਅਸੀਂ ਸਭ ਤੋਂ ਪਹਿਲਾਂ Akaal Channel ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਇੰਨਾ ਵੱਡਾ ਉਪਰਾਲਾ ਕੀਤਾ ਹੈ ਤੇ ਸੰਗਤਾਂ ਨੂੰ ਆਪਣੇ ਪਾਕਿਸਤਾਨ ਦੇ ਜਿੰਨੇ ਵੀ ਗੁਰਦੁਆਰੇ ਹੈਗੇ ਉਹਨਾਂ ਦੇ ਦਰਸ਼ਨ ਕਰਾਉਣ ਦਾ ਜ਼ਿੰਮੇਵਾਰੀ ਲਈ ਹੈਗੀ ਹੈ ਤੇ ਅਸੀਂ, ਮੈਂ ਕੁਲਚਾ ਐਕਸਪ੍ਰੈਸ ਵੱਲੋਂ ਤੇ ਸਾਡੇ ਨਾਲ ਕੇਵਲ ਸਿੰਘ ਰੰਧਾਵਾ ਸਲੋ ਤੋਂ ਜੁੜੇ ਨੇ ਤੇ ਜਿਹੜੇ ਕਿ ਸਾਨੂੰ ਸੇਵਾ ਦਾ ਮੌਕਾ ਦਿੱਤਾ Akaal Channel ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਨੂੰ ਵੀ ਬਹੁਤ ਚੰਗਾ ਲੱਗਿਆ ਸੰਗਤਾਂ ਦੀ ਸੇਵਾ ਕਰ ਕਰਕੇ ਅੱਜ।
ਵਾਹ ਜੀ ਵਾਹ। ਤੇ ਵੀਰ ਜੀ, ਹਾਂਜੀ
ਹਾਂਜੀ, Akaal Channel ਦਾ ਬਹੁਤ ਬਹੁਤ ਮਿਹਰਬਾਨੀ, ਜਿਹੜੇ ਬਜ਼ੁਰਗਾਂ ਨੂੰ ਲਿਜਾ ਰਹੇ ਆ, ਜਿਹੜੇ ਆਪ ਇਕੱਲੇ ਨਹੀਂ ਜਾ ਸਕਦੇ, ਜਿਨ੍ਹਾਂ ਨੇ ਜ਼ਿੰਮੇਵਾਰੀ ਚੁੱਕੀ ਹੈਗੀ ਆ ਸਟਾਰਟ ਟੂ ਫਿਨਿਸ਼, ਮੁੜ ਕੇ ਆਉਣ ਦੀ ਤਾਈਂ ਸਾਰੇ ਗੁਰਦੁਆਰੇ ਜਿਹੜੇ ਸੇਵਾ ਕਰ ਰਹੇ ਆ।
ਜੀ।
ਬਹੁਤ ਬਹੁਤ ਧੰਨਵਾਦ Akaal Channel.
ਸੋ ਗੁਰੂ ਸਾਹਿਬ ਜੀ ਕੁਲਚਾ ਐਕਸ- ਐਕਸਪ੍ਰੈਸ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਤੇ ਅਸੀਂ ਇਹਨਾਂ ਦੀ ਉੱਥੇ ਨਨਕਾਣਾ ਸਾਹਿਬ ਵੀ ਅਰਦਾਸ ਕਰਾਂਗੇ, ਪੰਜਾ ਸਾਹਿਬ ਵੀ ਅਰਦਾਸ ਕਰਾਂਗੇ, ਜਿੱਥੇ ਜਿੱਥੇ ਵੀ ਜਾਵਾਂਗੇ, ਕਿਉਂਕਿ ਦਾਸ ਦੀ ਇਹ ਡਿਊਟੀ ਲੱਗੀ ਹੋਈ ਹੈ ਵੀ ਸੰਗਤਾਂ ਦੀ ਵੀ ਅਰਦਾਸ ਕਰਨੀ ਤੇ ਸਾਰਿਆਂ ਦੀ ਅਰਦਾਸ ਕਰਨੀ। ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਇੱਕ ਜੈਕਾਰਾ ਹੋ ਜਾਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਜਿਉ ਪ੍ਰੇਰੇ ਤਿਉ ਕਰਨਾ ਸੁਆਮੀ ਦੇ ਮਹਾਂਵਾਕ ਅਨੁਸਾਰ ਗੁਰੂ ਸਾਹਿਬ ਜੀ ਨੇ ਬੜੀ ਅਪਾਰ ਬਖਸ਼ਿਸ਼ ਕੀਤੀ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਸਦਕਾ Akaal Channel ਦੇ ਵੱਲੋਂ ਜੋ ਸ੍ਰੀ ਨਨਕਾਣਾ ਸਾਹਿਬ ਅਤੇ ਪਾਕਿਸਤਾਨ ਦੇ ਹੋਰ ਗੁਰਧਾਮਾਂ ਦੀ ਯਾਤਰਾ ਵਾਸਤੇ ਇਹ ਜਥਾ ਅੱਜ ਰਵਾਨਾ ਹੋਇਆ ਜੀ। ਬਰਮਿੰਘਮ ਸਟੂਡੀਓ ਤੋਂ ਧੰਨ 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 ਸ੍ਰੀ gurugranthsahib ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਅਰਦਾਸ ਕਰਕੇ, ਗੁਰੂ ਸਾਹਿਬ ਜੀ ਦਾ ਹੁਕਮਨਾਮਾ ਲੈ ਕੇ, ਮੁੱਖ ਵਾਕ ਲੈ ਕੇ ਤੇ ਉੱਥੇ ਪ੍ਰਸ਼ਾਦ ਵੰਡ ਕੇ ਤੇ ਰਵਾਨਾ ਹੋਇਆ ਜੀ। ਬਰਮਿੰਘਮ ਸਟੂਡੀਓ ਦੇ ਵਿੱਚ ਵੀ ਸੰਗਤਾਂ ਦੇ ਵਾਸਤੇ ਚਾਹ ਦੇ ਲੰਗਰ ਤਿਆਰ ਸਨ, ਨਾਲ ਕਈ ਤਰ੍ਹਾਂ ਦੇ ਬ੍ਰੈਡ ਪਕੌੜੇ ਤੇ ਬਿਸਕੁਟ ਵਗੈਰਾ ਤੇ ਹੋਰ ਕਈ ਕੁਝ, ਇੱਥੇ ਤੱਕ ਕਿ ਦਾਲ ਚਾਵਲ ਵੀ ਅਸੀਂ ਤਿਆਰ ਰੱਖੇ ਸਨ ਤੇ ਜੇ ਕਿਸੇ ਨੇ ਛਕਣੇ ਨੇ ਤੇ ਉਹ ਦਾਲ ਚਾਵਲ ਜਿਹੜੇ ਨੇ, ਦਾਲ ਚੌਲ ਜਿਹੜੇ ਨੇ, ਉਹ ਵੀ ਖਾ ਸਕਦੇ ਹਨ। ਸੋ ਉੱਥੋਂ ਅਸੀਂ ਜਦੋਂ ਬਰਮਿੰਘਮ ਸਟੂਡੀਓ ਤੋਂ ਚੱਲੇ ਹਾਂ ਜੀ ਤੇ ਸਾਰੇ ਰਸਤੇ ਦੇ ਵਿੱਚ ਸੰਗਤਾਂ gurbani ਦਾ ਜਾਪ ਕਰਦੀਆਂ ਆਈਆਂ। ਚੌਪਈ ਸਾਹਿਬ ਜੀ ਦੇ ਪਾਠ, ਆਨੰਦ ਸਾਹਿਬ ਜੀ ਦੇ ਪਾਠ, ਸ਼ਬਦਾਂ ਦੇ ਜਾਪ ਤੇ ਧੰਨ ਨਾਨਕ ਤੇਰੀ ਵੱਡੀ ਵਡਿਆਈ ਦੇ ਸਾਧ ਸੰਗਤ ਜੀ ਇਹ ਸਾਰੇ ਜੈਕਾਰੇ ਗੂੰਜੇ। ਜਦੋਂ ਅਸੀਂ ਹੀਥਰੋ ਏਅਰਪੋਰਟ ਤੇ ਪਹੁੰਚੇ ਤੇ ਬੜਾ ਵਧੀਆ ਪ੍ਰਬੰਧ ਕੀਤਾ ਗਿਆ ਸੀ ਜੀ Akaal Channel ਦੇ ਵੱਲੋਂ। ਵਹੀਲ ਚੇਅਰਾਂ ਪਹਿਲਾਂ ਹੀ ਅੱਗੇ ਖੜੀਆਂ ਸਨ ਇਹ ਕੋਚ ਦੇ ਕੋਲ, ਜਿਹੜੇ ਵਹੀਲ ਚੇਅਰ ਤੇ ਪਰਸਨ ਸਨ ਉਹਨਾਂ ਨੂੰ ਵਹੀਲ ਚੇਅਰ ਤੇ ਬਿਠਾਇਆ ਗਿਆ ਤੇ ਜਿਹੜਾ ਲਗੇਜ ਹੈਗਾ, ਜਿਹੜੇ ਸਮਾਨ ਸਨ, ਸੂਟਕੇਸ ਸਨ, ਇਹ ਸਾਡੇ ਆਪਣੇ ਸਟਾਫ ਨੇ ਆਪ ਖੁਦ ਟਰਾਲੀਆਂ ਲੈ ਕੇ ਤੇ ਉਹਦੇ ਉੱਤੇ ਲੋਡ ਕੀਤੇ ਨੇ। ਕਿਸੇ ਵੀ ਅਸੀਂ ਆਪਣੇ ਜਿਹੜੇ ਸਾਡੇ ਯਾਤਰਾ ਕਰਨ ਵਾਲੇ ਗੁਰਮੁਖ ਪਿਆਰੇ ਸੱਜਣ ਭੈਣ ਭਰਾ ਆਏ ਨੇ, ਕਿਸੇ ਨੂੰ ਅਸੀਂ ਹੱਥ ਨਹੀਂ ਲਾਉਣ ਦਿੱਤਾ ਵੀ ਤੁਸੀਂ ਸੂਟਕੇਸ ਚੁੱਕਣਾ। ਰਵੀ ਜੀ ਨੇ ਆਪ ਸੂਟਕੇਸ ਚੁੱਕੇ, ਹਰਜਾਪ ਸਿੰਘ ਨੇ ਆਪ ਸੂਟਕੇਸ ਚੁੱਕੇ ਤੇ ਟਰੋਲੀ ਦੇ ਉੱਪਰ ਰੱਖੇ ਤੇ ਦਾਸ ਨੂੰ ਵੀ ਇਹ ਸਮਾਂ ਪ੍ਰਾਪਤ ਹੋਇਆ ਸੰਗਤਾਂ ਦੀ ਸੇਵਾ ਕਰਨ ਦਾ। ਫਿਰ ਅੱਗੇ ਜਦੋਂ ਸ- ਅੱਗੇ ਅਸੀਂ ਆਏ ਹਾਂ ਜੀ ਤੇ ਇੱਥੇ ਬੜਾ ਤਗੜਾ ਪ੍ਰਬੰਧ ਕੀਤਾ ਹੋਇਆ ਸੀ ਜੀ ਹੀਥਰੋ ਏਅਰਪੋਰਟ ਤੇ ਸੰਗਤਾਂ ਦੇ ਵਾਸਤੇ ਗਰਮ ਗਰਮ ਚਾਹ ਤੇ ਨਾਲ ਸਮੋਸੇ ਤੇ ਨਾਲ ਬ੍ਰੈਡ ਪਕੌੜੇ। ਇਹ ਇਹ ਸੰਗਤਾਂ ਨੇ ਬੜਾ ਆਨੰਦ ਮਾਣਿਆ ਆ ਕੇ। ਤੇ ਨਾਲ ਫਿਰ ਜਦੋਂ ਚੈੱਕ ਇਨ ਹੋਇਆ ਜੀ, ਉਹ ਵੀ ਆਪ ਅਸੀਂ ਵੱਖਰੇ ਗਰੁੱਪ ਦਾ ਚੈੱਕ ਇਨ ਕੀਤੀ ਗਈ, ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਕਮੀ ਨਹੀਂ ਆਈ, ਕੋਈ ਵਿੱਚ ਔਕੜ ਨਹੀਂ ਆਈ। ਤੇ ਹੁਣ ਅਸੀਂ ਸਿਕਿਉਰਿਟੀ ਤੋਂ ਅੱਗੇ ਆ ਚੁੱਕੇ ਹਾਂ ਜੀ ਤੇ ਸਾਰੇ ਆਪਣੇ ਬੜੇ ਆਨੰਦ ਦੇ ਵਿੱਚ ਬੈਠੇ ਹੋਏ ਨੇ। ਅਸੀਂ ਹੁਣ ਗੇਟ ਨੰਬਰ ਦੀ ਵੇਟ ਕਰ ਰਹੇ ਹਾਂ ਤੇ ਜੈਸੇ ਹੀ ਅਸੀਂ ਸਾਧ ਸੰਗਤ ਜੀ ਗੇਟ ਦਾ ਨੰਬਰ ਆ ਜਾਵੇਗਾ, ਗੇਟ ਓਪਨ ਹੋ ਜਾਏਗਾ ਤੇ ਅਸੀਂ ਹੋਰ ਤੁਹਾਨੂੰ ਜਾਣਕਾਰੀ ਦਿੰਦੇ ਜਾਵਾਂਗੇ। ਸਾਰੇ ਬੜੇ ਖੁਸ਼ ਨੇ, ਸਾਰੇ ਕਹਿੰਦੇ ਨੇ ਵੀ ਅਸੀਂ ਬੜਾ ਸਵੇਰ ਦਾ ਇੰਜੋਏ ਕਰ ਰਹੇ ਹਾਂ। ਤੇ ਗੁਰੂ ਸਾਹਿਬ ਜੀ ਕਿਰਪਾ ਕਰਨ, ਜਿਹੜੇ ਅਜੇ ਤੱਕ ਨਨਕਾਣਾ ਸਾਹਿਬ ਨਹੀਂ ਗਏ, ਜਿਨ੍ਹਾਂ ਨੇ ਅਜੇ ਤੱਕ ਪਾਕਿਸਤਾਨ ਦੀ ਯਾਤਰਾ ਨਹੀਂ ਕੀਤੀ ਜੀ, ਨਵੰਬਰ ਦੇ ਵਿੱਚ ਤਿਆਰ ਹੋ ਜਾਵੋ। ਇਹ gurbani ਨਹੀਂ, ਵੈਸੇ ਹੀ ਆਪੇ ਸਾਡੇ ਨਾਲ ਰਹੋਗੇ ਤੇ ਅੱਗੇ ਤੁਸੀਂ ਖਾਲੀ ਥਾਂ ਆਪ ਭਰ ਲੈਣੀ ਹੈ। Akaal Channel ਦੇ ਨਾਲ ਤੁਸੀਂ ਜਾਓਗੇ ਤੇ ਸਾਧ ਸੰਗਤ ਜੀ ਆਨੰਦ ਮਾਣੋਗੇ। ਅਸੀਂ ਬਹੁਤ ਹੀ ਇੱਕ ਪਰਿਵਾਰ ਦੀ ਭਾਵਨਾ ਲੈ ਕੇ ਸੁਖੀ ਬਸੈ ਮੋਰੋ ਪਰਿਵਾਰਾ, ਇਸ ਤਰ੍ਹਾਂ ਇਹ ਯਾਤਰਾ ਜਿਹੜੀ ਹੈ ਇਸ ਦਾ ਆਨੰਦ ਮਾਣਨਾ ਜੀ। ਸੰਗਤਾਂ ਆ ਰਹੀਆਂ ਨੇ ਜੀ, ਜਿਹੜੀਆਂ ਸੰਗਤਾਂ ਵੀਲ ਚੇਅਰ ਜਿਨ੍ਹਾਂ ਦੀ ਬੁੱਕ ਕੀਤੀ ਸੀ ਜੀ, ਤੇ ਦੇਖੋ ਉਹਨਾਂ ਸੰਗਤਾਂ ਦਾ ਪੂਰਾ ਖਿਆਲ ਰੱਖਿਆ ਜਾ ਰਿਹਾ ਕਿ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ ਜੀ, ਕਿਸੇ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ, ਤੇ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਗਿਆ ਜੀ। ਤੇ ਵਾਹਿਗੁਰੂ ਜੀ ਕਾ ਫਤਿਹ। ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਹੈ। ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਪਾਵਨ ਪਵਿੱਤਰ ਸਥਾਨ ਸ੍ਰੀ ਨਨਕਾਣਾ ਸਾਹਿਬ ਜੀ ਦੇ ਦਰਸ਼ਨਾਂ ਨੂੰ ਸੰਗਤਾਂ ਜੋ ਹਨ ਜਾ ਰਹੀਆਂ ਹਨ ਤੇ ਅਸੀਂ ਹਾਂ ਜੀ ਹੀਥਰੋ ਏਅਰਪੋਰਟ ਤੇ। ਹੁਣ ਗੇਟ ਨੰਬਰ ਆ ਗਿਆ ਜੀ ਤੇ ਅਸੀਂ ਸਾਰੇ ਹੁਣ ਉਧਰ ਨੂੰ ਜਾ ਰਹੇ ਹਾਂ ਜਿੱਥੇ ਸੰਗਤਾਂ ਬੜੀਆਂ ਹੀ ਆਨੰਦਿਤ ਹਨ ਜੀ ਤੇ ਬੜਾ ਹੀ ਖੁਸ਼ੀ ਮਹਿਸੂਸ ਕਰ ਰਹੇ ਹਨ ਸਾਰੇ ਕਿ ਉਹ ਕਦੋਂ ਸਮਾਂ ਆਵੇਗਾ ਜਦੋਂ ਅਸੀਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਾਵਨ ਪਵਿੱਤਰ ਸਥਾਨਾਂ ਦੇ ਤੇ ਦਰਸ਼ਨ ਕਰਾਂਗੇ। ਆਓ ਸੰਗਤ ਚੱਲੀਏ ਸ੍ਰੀ ਨਨਕਾਣਾ ਸਾਹਿਬ ਨੂੰ, ਆਓ ਸੰਗਤ ਚੱਲੀਏ ਸ੍ਰੀ ਨਨਕਾਣਾ ਸਾਹਿਬ ਨੂੰ। ਗੁਰੂ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਜੋ Akaal Channel ਦੇ ਵੱਲੋਂ ਸ੍ਰੀ ਨਨਕਾਣਾ ਸਾਹਿਬ, ਗੁਰਦੁਆਰਾ ਪੰਜਾ ਸਾਹਿਬ ਅਤੇ ਹੋਰ ਸਥਾਨਾਂ ਦੀ ਯਾਤਰਾ ਵਾਸਤੇ Akaal Channel ਦੇ ਵੱਲੋਂ ਇਹ ਯਤਨ ਕੀਤਾ ਗਿਆ ਜੀ। ਅਸੀਂ ਪਹੁੰਚੇ ਹੀਥਰੋ ਏਅਰਪੋਰਟ ਤੇ ਤੇ ਪਿੱਛੇ ਤੁਸੀਂ ਜਹਾਜ਼ ਦੇਖ ਰਹੇ ਹੋ ਜੀ, ਐਰੋਪਲੇਨ ਖੜ੍ਹਾ ਜੀ ਤੁਰਕਿਸ਼ ਏਅਰਲਾਈਨ ਦਾ, ਤੇ ਇਹਦੇ ਵਾਸਤੇ ਸਪੈਸ਼ਲ ਜਥੇ ਦੇ ਵਾਸਤੇ ਉਹਨਾਂ ਨੇ ਸਪੈਸ਼ਲ ਵੈਜੀਟੇਰੀਅਨ ਫੂਡ ਜਿਹੜਾ ਹੈ ਉਹ ਅਸੀਂ ਔਡਰ ਕੀਤਾ ਹੋਇਆ ਤੇ ਸੰਗਤਾਂ ਜਿਹੜੀਆਂ ਨੇ ਇਹ ਇਸ ਵੇਲੇ ਪਹੁੰਚ ਗਈਆਂ ਨੇ ਹੀਥਰੋ ਏਅਰਪੋਰਟ 'ਤੇ ਤੇ ਕਾਫੀ ਇੰਜੋਏ ਕਰ ਰਹੀਆਂ ਨੇ। ਤੇ ਅਗਲੀ ਵਾਰੀ ਕੋਸ਼ਿਸ਼ ਕਰਿਓ ਵੀ ਅਗਲੇ ਨਵੰਬਰ ਵਿੱਚ ਜਿਨ੍ਹਾਂ ਨੇ ਅਜੇ ਤੱਕ ਦਰਸ਼ਨ ਨਹੀਂ ਕੀਤੇ, ਆਪ ਜੀ ਵੀ ਸਾਡੇ ਨਾਲ ਚੱਲੋ ਇਹ ਸ੍ਰੀ ਨਨਕਾਣਾ ਸਾਹਿਬ ਤੇ ਪਾਕਿਸਤਾਨ ਦੇ ਗੁਰਧਾਮਾਂ ਨੂੰ। ਇਸ ਤੋਂ ਪਹਿਲਾਂ ਪੰਜਾਂ ਤਖਤਾਂ ਦੀ ਯਾਤਰਾ ਜਾਰੀ ਹੈ ਜੀ, ਛੱਬੀ ਅਗਸਤ ਤੋਂ ਲੈ ਕੇ ਤੇ ਪੰਜ ਸਤੰਬਰ ਤੱਕ, ਜਿਹੜੇ ਕਿ ਇੰਡੀਆ ਦੇ ਵਿੱਚ ਪੰਜ ਤਖਤ ਸਾਹਿਬਾਨ ਹਨ ਉਹਨਾਂ ਦੇ ਦਰਸ਼ਨ ਦੀਦਾਰੇ। ਸੋ ਸੰਗਤਾਂ ਬੜੀਆਂ ਪ੍ਰਸੰਨ ਨੇ ਤੇ ਸਵੇਰ ਤੋਂ ਜੋ ਅਸੀਂ ਸੰਗਤਾਂ ਦੀ ਸੇਵਾ ਕਰ ਰਹੇ ਹਾਂ, ਸਾਨੂੰ ਆਪਣੀ ਵੀ ਆਪ ਨੂੰ ਵੀ ਖੁਸ਼ੀ ਮਿਲ ਰਹੀ ਹੈ। ਤੇ ਆਪ ਜੀ ਵੀ ਆਪਣਾ ਮਨ ਬਣਾਓ ਤੇ ਅਗਲੀ ਵਾਰੀ ਤੁਸੀਂ ਵੀ ਚਲੋ ਤੇ ਜਹਾਜ਼ ਪੂਰਾ ਫੁੱਲ ਲੈ ਕੇ ਜਾਈਏ ਤੇ ਉਹਦੇ ਵਿੱਚ ਸਾਰੀਆਂ Akaal Channel ਦੀਆਂ ਸੰਗਤਾਂ ਹੀ ਹੋਣ ਤੇ ਯੂਕੇ ਦੀਆਂ ਹੀ ਸੰਗਤਾਂ ਹੋਣ ਤੇ ਸਾਰਾ ਜਹਾਜ਼ ਫੁੱਲ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ Akaal Channel ਦੇ ਅ, ਵੱਲੋਂ ਜੋ ਵਿਸ਼ੇਸ਼ ਤੌਰ ਦੇ ਉੱਤੇ ਜਥਾ ਜਾਣਾ ਸੀ ਪਾਕਿਸਤਾਨ, ਉਹ ਰਵਾਨਾ ਹੋ ਚੁੱਕਾ ਹੈ ਜੀ। ਅ, ਗਿਆਰਾਂ ਅਪ੍ਰੈਲ ਅਸੀਂ ਇਸ ਵੇਲੇ ਖੜੇ ਹਾਂ ਲੰਡਨ ਹੀਥਰੋ ਏਅਰਪੋਰਟ ਦੇ ਟਰਮੀਨਲ ਟੂ ਤੇ, ਅ, ਜਿੱਥੋਂ ਦੀ ਅ, ਸੰਗਤਾਂ ਨੇ ਰਵਾਨਗੀ ਭਰੀ ਹੈ। ਅ, ਸਵੇਰ ਦੇ ਸਮੇਂ ਹੀ Akaal Channel ਦੀ ਟੀਮ ਨੇ ਇੱਥੇ ਪਹੁੰਚ ਕੇ ਸੰਗਤਾਂ ਦੇ ਲਈ ਸਭ ਤੋਂ ਪਹਿਲੇ ਚਾਹ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਸੀ, ਕਿਉਂਕਿ ਦੇਖੋ ਜੀ, ਜਦ ਘਰੋਂ ਤੁਰੇ ਆ, ਐਵੇਂ ਅ, ਘਰੋਂ ਜਦ ਤੁਰਿਆ ਤਸੱਲੀ ਹੋਣੀ ਚਾਹੀਦੀ ਹੈ, ਰਿਜ਼ਕ ਪੂਰਾ ਹੋਣਾ ਚਾਹੀਦਾ। ਉਸ ਤੋਂ ਇਲਾਵਾ Akaal Channel ਦੀ ਟੀਮ ਨੇ ਇਕੱਲੇ ਇਕੱਲੇ ਪੈਸੇਂਜਰ ਦੀ ਇੱਥੇ ਹਾਜ਼ਰੀ ਵੀ ਅ, ਲਵਾਈ ਹੈ ਕਿ ਹਾਂਜੀ ਕਿਹੜੇ ਆ ਗਏ ਨੇ, ਕਿਹੜੇ ਰਹਿ ਗਏ ਨੇ, ਜਿਹੜੇ ਰਹਿ ਗਏ ਉਹਨਾਂ ਨੂੰ ਫੋਨ ਕਾਲ ਕਰ ਲਈਏ। ਤੇ ਨਾਲ ਦੀ ਨਾਲ ਸਾਰੇ ਦੇ ਬੈਗ ਵੀ ਚੈੱਕ ਇਨ ਕਰਾ ਦਿੱਤੇ ਨੇ। ਜਿਨ੍ਹਾਂ ਦੇ ਅ, ਅ, ਜਿਹਨਾਂ ਨੂੰ ਵੀਲ ਚੇਅਰਸ ਚਾਹੀਦੀਆਂ ਸੀ ਉਹ ਸਪੈਸ਼ਲ ਅਸਿਸਟੈਂਸ ਕਾਊਂਟਰ ਤੇ ਚਲੇ ਗਏ ਨੇ, ਤੇ ਜੋ ਨਾਰਮਲ ਜਾਣਾ ਸੀ, ਚੈੱਕ ਇਨ ਹੋਣਾ ਸੀ ਸਿਕਿਉਰਿਟੀ ਵਾਸਤੇ, ਉੱਧਰ ਜਾ ਚੁੱਕੇ ਨੇ। ਸਪੈਸ਼ਲ I cards ਤਿਆਰ ਕਰ ਦਿੱਤੇ ਗਏ ਨੇ ਤਾਂ ਕਿ ਅ, ਹੁੰਦਾ ਹੈ ਕਦੇ ਕੋਈ ਵਾਸ਼ਰੂਮ ਗਿਆ, ਕੋਈ ਕਦੇ ਕੋਈ ਕੈਸ਼ ਕਾਊਂਟਰ ਤੇ ਖੜਾ, ਕੋਈ ਸ਼ਾਪਿੰਗ ਕਰ ਰਿਹਾ, ਕੋਈ ਪਿੱਛੇ ਰਹਿ ਨਾ ਜਾਏ, ਆਸਾਨੀ ਦੇ ਨਾਲ ਦੂਰੋਂ ਹੀ ਕੋਈ ਵੀ ਨਜ਼ਰ ਆ ਜਾਏ ਕਿ ਹਾਂ ਇਹ Akaal Channel ਦਾ ਜਥੇ ਦਾ ਯਾਤਰੀ ਹੈ। ਤੇ ਤਮਾਮ ਚੀਜ਼ਾਂ ਦੇ ਪ੍ਰਬੰਧ Akaal Channel ਦੀ ਟੀਮ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਕੀਤੇ ਗਏ ਨੇ। ਤੇ ਅਸੀਂ ਉਮੀਦ ਕਰਦੇ ਹਾਂ ਸੁੱਖੀ ਸਾਂਦੀ ਇਹ ਜਥਾ ਜੋ ਇਸ ਵੇਲੇ ਰਵਾਨਾ ਹੋਇਆ ਹੈ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨ ਕਰੇਗਾ, ਤੇ ਦਰਸ਼ਨਾਂ ਦੀਆਂ ਕੱਲੀਆਂ ਕੱਲੀਆਂ ਤਸਵੀਰਾਂ ਵੀ ਤੁਹਾਡੇ ਤੱਕ ਅਸੀਂ ਪਹੁੰਚਾਵਾਂਗੇ। Akaal Channel ਦੀ ਟੀਮ, ਸਰਦਾਰ ਅ, ਮੋਹਿੰਦਰ ਸਿੰਘ ਜੀ ਹਮਦਰਦ ਤੇ ਉਸ ਤੋਂ ਇਲਾਵਾ ਹੋਰ ਵੀ ਸਾਡੇ ਟੀਮ ਦੇ ਮੈਂਬਰ ਜੋ ਉੱਥੇ ਨਾਲ ਮੌਜੂਦ ਹੋਣਗੇ, ਉਹਨਾਂ ਦਾ ਮਕਸਦ ਇਹੀ ਹੈ ਕਿ ਕੱਲੀ ਕੱਲੀ ਚੀਜ਼ ਤੁਹਾਡੇ ਤੱਕ ਪਹੁੰਚਾਈ ਜਾਵੇ। ਕੁਝ ਇਸ ਕਦਰ ਤਿਆਰੀਆਂ ਕੀਤੀਆਂ ਗਈਆਂ ਨੇ ਜੀ। ਬਿਲਕੁਲ ਤੁਸੀਂ ਵੀ ਆਪਣੇ ਘਰੋਂ ਜਦ ਤੁਰਦੇ ਹੋ ਕੁਝ ਇਸ ਤਰੀਕੇ ਦੇ ਬੈਗ ਲੈ ਕੇ ਨਾਲ ਚੱਲਦੇ ਹੋ। ਆਹ ਦੇਖ ਸਕਦੇ ਹੋ, ਬੈਗ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਇੱਥੇ ਰੱਖਿਆ ਜੀ I card ਜਿਨ੍ਹਾਂ ਨੇ ਜਾਣਾ ਹੈ, ਠੀਕ ਹੈ ਜੀ। ਇਸ I card ਤੋਂ ਇਲਾਵਾ ਇਸ ਜ਼ਿਪ ਦੇ ਵਿੱਚ ਅਸੀਂ ਇਕੱਲੇ ਇਕੱਲੇ ਪੈਸੇਂਜਰ ਦੇ ਰੱਖੇ ਨੇ ਅ, ਜੋ ਉਹਨਾਂ ਦੇ ਵੀਜ਼ਾ ਸੀਗੇ, ਉਹਨਾਂ ਵੀਜ਼ਾ ਦੀ ਪ੍ਰਿੰਟ ਕਾਪੀਆਂ ਅਸੀਂ ਇੱਥੇ ਅ, ਰੱਖੀਆਂ ਸਾਰਿਆਂ ਦੀ, ਕਿ ਤੁਸੀਂ ਤੁਹਾਨੂੰ ਕਿਸੇ ਤਰੀਕੇ ਦੀ ਦਿੱਕਤ ਨਾ ਆਏ, ਤੁਹਾਡੇ ਸਾਰੇ ਕਾਗਜ਼ਾਤ ਤੁਹਾਡੇ ਕੋਲ ਰਹਿਣ। ਇੱਥੇ ਵੀਜ਼ਾ ਵੀ ਰੱਖ ਸਕਦੇ ਹੋ, ਨਾਲ ਇੱਥੇ ਤੁਹਾਡਾ I card ਤਾਂ ਚਲੋ ਗੱਲ 'ਚ ਆ ਜਾਣਾ, ਇੱਥੇ ਤੁਹਾਡੇ ਬੋਰਡਿੰਗ ਪਾਸ ਆ ਜਾਣੇ ਨੇ, ਨਾਲ ਰੂਮਸ ਦੀ ਕੀ ਚੇਨ ਜੋ ਉਹਨਾਂ ਨੂੰ ਚਾਹੀਦੀਆਂ ਹੋਣਗੀਆਂ, ਕੀ ਚੇਨ ਹੈਗੀਆਂ ਨੇ, ਉੱਥੇ ਕਮਰਿਆਂ ਦੀ ਚਾਬੀਆਂ ਮਿਲਦੀਆਂ ਨੇ। ਹੁੰਦਾ ਹੀ ਹੈ ਜੀ, ਜਦ ਅਸੀਂ ਗਏ ਹੁੰਦੇ ਹਾਂ ਘਰੋਂ ਬਾਹਰ ਥੋੜ੍ਹੇ ਐਕਸਾਈਟਿਡ ਵੀ ਹੁੰਦੇ ਹਾਂ, ਤੇ ਉਸੇ ਐਕਸਾਈਟਮੈਂਟ ਦੇ ਵਿੱਚ ਇਹੀ ਛੋਟੀ ਮੋਟੀ ਕੀ ਚੇਨ ਵਰਗੀਆਂ ਚਾਬੀਆਂ ਹੋ ਗਈਆਂ, ਕੋਈ ਵਿਜ਼ਿਟਿੰਗ ਕਾਰਡ ਹੋ ਗਿਆ, ਉਹ ਅਸੀਂ ਗਵਾ ਲੈਂਦੇ ਹਾਂ। ਸਾਰੇ ਸਮਾਨ ਤੁਸੀਂ ਇਸ ਦੇ ਵਿੱਚ ਸੰਗਤਾਂ ਸਾਡੀਆਂ ਰੱਖ ਸਕਦੀਆਂ ਨੇ। ਇਹ ਵੀ ਤਮਾਮ ਪ੍ਰਬੰਧਾਂ ਦੇ ਵਿੱਚੋਂ ਇੱਕ ਸੀਗਾ ਤਾਂ ਕਿ ਆਰਗੇਨਾਈਜ਼ ਕਰਕੇ ਇਸ ਜਥੇ ਨੂੰ ਤੋਰਿਆ ਜਾਏ, ਤੇ ਜਥਾ ਇੱਥੋਂ ਦੀ ਰਵਾਨਗੀ ਭਰ ਚੁੱਕਿਆ ਜੀ। ਤੇ ਹੁਣ ਗਿਆਰਾਂ ਅਪ੍ਰੈਲ ਤੋਂ ਲੈ ਕੇ ਆਉਣ ਵਾਲੀ ਬਾਈ ਅਪ੍ਰੈਲ ਤੱਕ ਤਮਾਮ ਦਿਨ ਦੇ ਜਥੇ ਦੀਆਂ ਜੋ ਉੱਥੇ ਦੀਆਂ ਵਿਸ਼ੇਸ਼ ਤਸਵੀਰਾਂ ਹੋਣਗੀਆਂ, ਉਸ ਦੇ ਨਾਲ ਤੁਹਾਡੇ ਨਾਲ ਜੁੜਾਂਗੇ। ਤੇ ਖਾਸ ਤੌਰ ਤੇ ਸੰਗਤ ਜੀ, ਅਗਲੀ ਯਾਤਰਾ ਅ, ਪੰਜਾਂ ਤਖਤਾਂ ਦੀ ਯਾਤਰਾ ਦੀ ਵੀ ਤਮਾਮ ਡਿਟੇਲਸ ਅਸੀਂ Akaal Channel ਦੇ ਉੱਤੇ ਸਾਂਝੀ ਕਰ ਰਹੇ ਹਾਂ। ਤੁਸੀਂ ਜੇਕਰ ਮਨ ਬਣਾਓ ਤਾਂ ਜ਼ਰੂਰ Akaal Channel ਨੂੰ ਮੌਕਾ ਦਿਓ ਤੇ ਪੰਜਾਂ ਤਖਤਾਂ ਦੀ ਯਾਤਰਾ ਤੇ ਵੀ ਜਾਵਾਂਗੇ ਤਾਂ ਮੁੜ ਤੋਂ ਵੀ ਦਰਸ਼ਨ ਕਰਾਂਗੇ ਪਾਕਿਸਤਾਨ ਦੇ ਗੁਰਧਾਮਾਂ ਦੇ। ਦਿਓ ਇਜਾਜ਼ਤ, ਫਤਿਹ ਦੀ ਸਾਂਝ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।